ਲਓ ਜੀ, ਸਵਾਗਤ ਆ ਸਾਡੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆਏ ਆ ਆਪਾਂ ਮੱਥਾ ਟੇਕਣ ਸ੍ਰੀ ਗੁਰਦੁਆਰਾ fatehgarhsahib। ਤੇ ਦਿਖਾਉਂਦੇ ਆ ਤੁਹਾਨੂੰ ਵੀ ਸੰਗਤਾਂ ਦੇ ਕਿੰਨਾ ਭਾਰੀ ਇਕੱਠ ਆ ਉਰੇ ਅੱਜ। ਤੇ ਅੱਜ ਹੈ 2 ਤਰੀਕ, ਦਿਖਾਉਂਦੇ ਆ ਤੁਹਾਨੂੰ। ਦੇਖ ਸਕਦੇ ਹੋ ਤੁਸੀਂ, ਸੰਗਤਾਂ ਹੁਮ ਹੁਮਾ ਕੇ ਪਹੁੰਚ ਰਹੀਆਂ ਨੇ। ਅੱਜ ਆ 2 ਜਨਵਰੀ 2025। ਦੇਖੋ ਇੱਧਰ ਸੰਗਤਾਂ ਦਾ ਭਾਰੀ ਇਕੱਠ ਹੈ। ਦੇਖ ਸਕਦੇ ਹੋ ਤੁਸੀਂ, ਸੰਗਤਾਂ ਦਾ ਭਾਰੀ ਇਕੱਠ ਅੱਜ।
ਆਪਣਾ ਬਿਰਦ ਸੰਭਾਲੇ।
ਦੇਖੋ ਦਰਬਾਰ ਸਾਹਿਬ ਅੰਦਰ।
ਆਦਿ ਅੰਤ ਪ੍ਰਭ ਸਦਾ ਸਹਾਇ, ਆਪਣਾ ਬਿਰਦ।
ਇੱਧਰ ਤੁਸੀਂ ਦੇਖ ਸਕਦੇ ਹੋ ਭੋਰਾ ਸਾਹਿਬ ਅੰਦਰ ਸੰਗਤਾਂ ਦਾ ਭਾਰੀ ਇਕੱਠ ਹੈ।
ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਔਖੀ ਘੜੀ ਨਾ ਦੇਖਣ ਦੇ, ਆਪਣਾ।
ਸਤਿਨਾਮ ਵਾਹਿਗੁਰੂ। ਦਰਸ਼ਨ ਕਰੋ ਜੀ ਭੋਰਾ ਸਾਹਿਬ ਦੇ।
ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ।
ਦੇਖੋ ਸੰਗਤ ਜੀ, ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਹੈ। ਦੇਖ ਸਕਦੇ ਹੋ ਤੁਸੀਂ ਇੱਧਰ। ਇੱਧਰ ਠੰਡਾ ਬੁਰਜ ਸਾਹਿਬ ਗੁਰਦੁਆਰਾ, ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ। ਸੰਗਤਾਂ ਦਾ ਭਾਰੀ ਇਕੱਠ। ਮਿਤੀ 2 ਤਰੀਕ। ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ। ਹਾਂਜੀ। ਇੱਧਰ ਦੇਖੋ ਜੀ, ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ ਦੇਖ ਸਕਦੇ ਹੋ ਤੁਸੀਂ। ਮਾਤਾ ਗੁਜਰੀ ਲੰਗਰ ਹਾਲ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ।